ਲਿਓ, ਕਿਉਂਕਿ ਇਹ Swift ਗੱਡੀ ਵਾਲੇ ਸ਼ਾਹੀ ਚੋਰ ਨੇ। ਕਾਲੀ ਰਾਤ ਦਾ ਫਾਇਦਾ ਚੁੱਕ ਕੇ ਕਈ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਕਰੀਬਨ 11 ਲੱਖ ਰੁਪਏ ਦੀ ਚੋਰੀ ਜਿਹੜੀ ਹੈ ਇਹਨਾਂ ਸ਼ਾਹੀ ਚੋਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਜਦੋਂ ਸਵੇਰੇ ਦੁਕਾਨਦਾਰਾਂ ਨੂੰ ਪਤਾ ਲੱਗਦਾ ਹੈ ਤਾਂ ਆਪਣੀ ਦੁਕਾਨ ਦਾ ਹਾਲ ਵੇਖ ਕੇ ਭੁੱਬਾਂ ਮਾਰ ਰੋ ਪੈਂਦੇ ਨੇ। ਤਾਂ ਇਹਨਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਦੇ ਵੱਲੋਂ ਕਈ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ Swift ਗੱਡੀ ਦੇ ਵਿੱਚ ਆਉਂਦੇ ਨੇ ਦੋ ਜਣੇ, ਪਿੱਛੋਂ ਪਿਛਲੀ ਸੀਟ ਤੋਂ ਨਿਕਲਦੇ ਨੇ, ਫਟਾਫਟ ਹਥਿਆਰ ਚੱਕਦੇ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਸ਼ਟਰ ਤੋੜ ਦਿੱਤਾ ਜਾਂਦਾ ਹੈ। ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ, ਜਿੰਨਾ ਵੀ ਕੈਸ਼ ਪਿਆ ਹੁੰਦਾ ਚੱਕ ਕੇ ਰਫੂ ਚੱਕਰ ਹੋ ਜਾਂਦੇ ਨੇ। ਖੰਨਾ ਦੀ ਬੁੱਕਸ ਮਾਰਕੀਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੁੱਕਸ ਮਾਰਕੀਟ ਦੇ ਵਿੱਚ ਦੋ ਦੁਕਾਨਾਂ ਨੂੰ ਤੇ ਇਸ ਤੋਂ ਇਲਾਵਾ ਲਲਹੇੜੀ ਰੋਡ ਦੇ ਉੱਤੇ ਇੱਕ ਦੁਕਾਨ, ਯਾਨੀ ਕਿ ਕੁੱਲ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਜੋ ਹੈ ਤਕਰੀਬਨ ਇੱਕ ਦੁਕਾਨ ਤੋਂ 8 ਤੋਂ 10 ਲੱਖ ਰੁਪਏ ਦੀ ਲੁੱਟ ਤੇ ਦੂਜੀ ਦੁਕਾਨ ਤੋਂ ਜੋ ਹੈ ਮੈਡੀਕਲ ਸ਼ਾਪ ਜੋ ਦੱਸੀ ਜਾ ਰਹੀ ਹੈ ਉਸ ਤੋਂ ਤਕਰੀਬਨ 65,000 ਰੁਪਏ ਉਡਾ ਕੇ ਚਲੇ ਗਏ ਨੇ। ਤਾਂ ਜਦੋਂ ਸਵੇਰੇ ਇਸ ਬਾਰੇ ਦੁਕਾਨਦਾਰਾਂ ਨੂੰ ਪਤਾ ਲੱਗਦਾ ਤਾਂ ਉਹ ਫਟਾਫਟ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਆਪਣੀ ਦੁਕਾਨ ਦਾ ਹਾਲ ਵੇਖ ਕੇ ਉਹਨਾਂ ਦੇ ਉੱਤੇ ਤਰਸ ਆ ਜਾਂਦਾ ਹੈ ਕਿ ਕਿਵੇਂ ਭੁੱਬਾ ਮਾਰ ਰੋ ਪੈਂਦੇ ਨੇ। ਇੱਕ ਦੁਕਾਨਦਾਰ ਦਾ ਕਹਿਣਾ ਹੈ ਕਿ ਮੈਂ ਤਾਂ ਮਨੀ ਐਕਸਚੇਂਜ ਦਾ ਕੰਮ ਕਰਦਾ, ਮੇਰਾ ਤਾਂ ਸਾਰਾ ਕੈਸ਼ ਹੀ ਇਸ ਦੁਕਾਨ ਦੇ ਵਿੱਚ ਪਿਆ ਸੀ, ਪਰ ਸਾਰਾ ਹੀ ਕੈਸ਼ ਲੈ ਕੇ ਰਫੂ ਚੱਕਰ ਹੋ ਗਏ ਨੇ ਇਹ ਚੋਰ। ਤਾਂ Swift ਗੱਡੀ ਦੇ ਵਿੱਚ ਆਉਂਦੇ ਨੇ, ਇੱਕ ਡੱਬਾ ਚੱਕਦੇ ਨੇ, ਦੁਕਾਨ ਦੇ ਵਿੱਚ ਦਾਖਲ ਹੋ ਕੇ ਉਸ ਡੱਬੇ ਦੇ ਵਿੱਚ ਸਾਰਾ ਕੈਸ਼ ਪਾ ਕੇ ਫਰਾਰ ਹੋ ਜਾਂਦੇ ਨੇ। ਇੰਨੀ ਜ਼ਿਆਦਾ ਇਹਨਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿ ਇੱਕ ਤੋਂ ਬਾਅਦ ਇੱਕ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। 11 ਲੱਖ ਰੁਪਏ ਤਕਰੀਬਨ ਇਹ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਉਸੇ Swift ਗੱਡੀ ਦੇ ਵਿੱਚ ਬਹਿ ਕੇ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਅੱਗੇ ਤਾਂ ਚੋਰ ਮੋਟਰਸਾਈਕਲਾਂ ਤੇ ਆਉਂਦੇ ਸੀ, ਪਰ ਅੱਜ ਕੱਲ੍ਹ ਦੇ ਚੋਰ ਜਿਹੜੇ ਹੈ ਮਾਡਰਨ ਹੋ ਚੁੱਕੇ ਨੇ, ਜਿਹੜੇ ਕਿ Swift ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਤਕਰੀਬਨ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਕੈਸ਼ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਵੇਲੇ ਜੋ ਹੈ ਇਹ ਚੋਰ ਚੋਰੀ ਕਰ ਰਹੇ ਸਨ ਤਾਂ ਇਸ ਦਰਮਿਆਨ ਇੱਕ ਸ਼ਖਸ ਦੇ ਵੱਲੋਂ ਇਹਨਾਂ ਚੋਰਾਂ ਨੂੰ ਲਲਕਾਰਿਆ ਵੀ ਗਿਆ ਤੇ ਇਸ ਦਰਮਿਆਨ ਇੱਕ ਚੋਰ ਜਿਹੜੇ ਆ ਕਾਰ ਦੇ ਵਿੱਚ ਬੈਠ ਕੇ ਭੱਜ ਜਾਂਦੇ ਨੇ ਤੇ ਕਾਰ ਨੂੰ ਤੇਜ਼ੀ ਦੇ ਨਾਲ ਵਾਪਿਸ ਫਿਰ ਉਸ ਸ਼ਖਸ ਦੇ ਕੋਲ ਲੈ ਕੇ ਆਉਂਦੇ ਨੇ। ਤੇ ਇਹ ਵੀ ਕਿਹਾ ਜਾ ਰਿਹਾ ਕਿ ਉਸ ਸ਼ਖਸ ਦੇ ਵੱਲੋਂ ਦੁਕਾਨ ਦੀਆਂ ਪੌੜੀਆਂ ਦੇ ਉੱਤੇ ਚੜ੍ਹ ਕੇ ਆਪਣੀ ਜਾਨ ਬਚਾਈ ਗਈ ਹੈ। ਇੱਕ ਤਾਂ ਚੋਰੀ ਕੀਤੀ, ਉੱਪਰੋਂ ਆਕੜ ਵੀ ਜਿਹੜੀ ਹੈ ਇਹਨਾਂ ਚੋਰਾਂ ਦੇ ਵੱਲੋਂ ਦਿਖਾਈ ਜਾ ਰਹੀ ਹੈ। ਇਸ ਕਦਰ ਦੇ ਹੌਸਲੇ ਇਸ ਵੇਲੇ ਪੰਜਾਬ ਦੇ ਵਿੱਚ ਚੋਰਾਂ ਦੇ ਬੁਲੰਦ ਹੋ ਚੁੱਕੇ ਨੇ। ਜਦੋਂ ਸਵੇਰੇ ਇਹਨਾਂ ਦੁਕਾਨਾਂ ਦੇ ਮਾਲਕਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੁਕਾਨਾਂ ਦੇ ਵਿੱਚ ਚੋਰੀ ਹੋ ਗਈ ਹੈ, ਤਾਂ ਕਿਸ ਤਰ੍ਹਾਂ ਦੁਕਾਨ ਦਾ ਕੱਲਾ ਕੱਲਾ ਸਮਾਨ ਹੱਥਾਂ ਦੇ ਵਿੱਚ ਚੁੱਕ ਕੇ ਵਿਰਲਾਪ ਕਰਦੇ ਨੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਉਹ 1.5 ਲੱਖ ਰੁਪਇਆ ਕੱਢਿਆ ਸੀ।
ਡੈਡੀ ਤੁਸੀਂ
ਮੈਨੂੰ ਕੀ ਪਤਾ ਸੀ, ਮੈਂ ਚੱਲ ਸਵੇਰੇ ਦੇ ਦੂੰਗਾ, ਮੈਨੂੰ ਕੀ ਪਤਾ ਮੇਰੇ ਸਵੇਰ ਵਾਸਤੇ ਛੱਡਣੇ ਹੀ ਨਹੀਂ ਪੈਸੇ ਮੇਰੇ।
ਆ ਨਾਲ ਹੋ ਗਈ ਜਿਹੜੀਆਂ ਕੁੜੀਆਂ ਨੇ ਜਾ ਕੇ ਦੱਸਿਆ, ਕਹਿੰਦੇ ਅੰਕਲ ਚੋਰੀ ਹੋ ਰਹੀ ਹੈ।
ਉੱਪਰੇ ਪਿਆ ਸੀ, ਇਹ ਗੱਲ ਹੀ ਹੋ ਗਿਆ ਇਹਦਾ।
ਕੁੜੀਆਂ ਨੂੰ ਕੀ ਕਾਗਜ਼ ਚੋਰੀ ਹੋ ਰਹੀ ਹੈ ਵਹਾਂ ਪੇ। ਨਹੀਂ ਤਾਂ ਮੈਂ ਤਾਂ ਗਾਲਾਂ ਕੱਢਦਾ ਭੱਜਿਆ ਆ, ਮੋਬਾਈਲ ਵੀ ਲੱਭ ਲੈਣੇ ਸੀਗੇ।
ਉਹ ਦੇ ਦਿੰਦਾ ਯਾਰ।
ਮੈਂ ਤੁਹਾਨੂੰ ਦੱਸਦਾ, ਮੈਂ ਕਸਮ ਤੇ ਗਵਾਹ ਭਜਾਇਆ ਤਾਂ ਮੈਂ ਉੱਥੋਂ ਗਾਲ ਕੱਢ ਕੇ।
ਡੀਵੀਆਰ ਵੀ ਲੈ ਗਏ।
ਆ ਦੇਖੋ ਅੰਦਰ, ਅੰਦਰ ਚੱਲੋ ਜੀ ਸਰ, ਅੰਦਰ ਵੀ ਦੇਖੋ ਅੰਦਰ।
ਬਾਕੀ ਲੋਕ ਡਾਕਟਰ ਤੇ ਮੈਡੀਕਲ ਵਾਲੇ ਤੇ। ਮੈਂ ਤਾਂ ਕਿਹਾ ਵੀ ਗੱਡੀ ਕੋਲ ਖੜੀ ਐ, ਮੈਨੂੰ ਤਾਂ ਛੋਟੀ ਛੋਟੀ ਕੁੜੀਆਂ ਨੇ ਜਾ ਕੇ ਦੱਸਿਆ, ਕਹਿੰਦੀ ਅੰਕਲ ਵੀ ਇੱਥੇ ਚੋਰੀ ਕਰ ਰਿਹਾ, ਮੂੰਹ ਤੇ ਰੁਮਾਲ ਬੰਨੇ ਹੋਏ ਆ। ਫਿਰ ਮੈਂ ਉੱਥੋਂ ਗਾਲ ਕੱਢੀ ਉਹਨਾਂ ਨੂੰ, ਫਿਰ ਭੱਜੇ। ਇਹ ਤਾਂ ਮੋਬਾਈਲ ਵੀ ਰੱਖ ਲੈਣੇ ਸੀ ਉਹਨਾਂ ਨੇ। ਅੱਛਾ। ਹਾਂਜੀ, ਤਿੰਨ ਮੁੰਡੇ ਨੇ ਰਿਵਾਲਵਰ ਹੱਥ 'ਚ ਆ ਉਹਨਾਂ ਦੇ, ਰਿਵਾਲਵਰ ਹੱਥ 'ਚ ਆ ਉਹਨਾਂ ਦੇ।
ਕਿਆ ਨਾਮ ਹੈ ਤੁਹਾਡਾ?
ਨਰਿੰਦਰ ਕੁਮਾਰ ਜੀ।
ਤੇ ਕੀ ਹੋਇਆ?
ਰਾਤ ਦੁਕਾਨ ਮੈਂ ਬੰਦ ਕਰਕੇ ਗਿਆ ਜੀ।
ਹੂੰ।
ਹਾਂ,
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਚੋਰੀ ਹੋਈ?
ਮੈਨੂੰ ਤਾਂ ਵੀਰ ਨੇ ਫੋਨ ਕੀਤਾ, ਇਹਨਾਂ ਨੇ ਸੰਨੀ ਨੂੰ ਕੀਤਾ, ਮੇਰੇ ਬੇਟੇ ਨੂੰ।
ਤੇ ਕਿੱਦਾਂ ਦੇ ਹਾਲਾਤ ਸੀਗੇ ਜਦੋਂ ਤੁਸੀਂ ਪਹੁੰਚੇ ਹੋ?
ਆਇਆ ਬਸ ਆਹ ਸ਼ਟਰ ਪੱਟਿਆ ਹੋਇਆ ਸੀ, ਅੰਦਰ ਜਦ ਮੈਂ ਵੜ ਕੇ ਦਮ ਤੇ ਦੇਖਿਆ ਗੱਲਾ, ਦੋ ਹੀ ਗੱਲੇ ਮੇਰੇ ਖਾਲੀ ਤੇ।
ਤੇ ਕੈਸ਼ ਲੈ ਕੇ ਗਏ ਨੇ ਜਾਂ ਕੁਝ ਹੋਰ ਵੀ ਲੈ ਕੇ ਗਏ?
ਨਹੀਂ, ਹੋਰ ਕੁਛ ਨਹੀਂ, ਕੈਸ਼ ਕੈਸ਼ ਪਿਆ ਤੀ, 8 ਤੇ 10 ਲੱਖ ਦੇ ਵਿਚਾਲੇ ਵਿਚਾਲੇ ਪਿਆ ਤੀ ਕੈਸ਼।
ਅੱਛਾ ਜੀ। ਤੁਸੀਂ ਰਾਤੀ ਜਾਂਦੇ ਹੋਏ ਗੱਲਾ ਖਾਲੀ ਨਹੀਂ ਕਰਕੇ ਜਾਂਦੇ ਹੋ?
ਨਹੀਂ, ਖਾਲੀ ਨਹੀਂ ਮੈਂ ਕਰਕੇ ਜਾਂਦਾ, ਕਿਉਂਕਿ ਮੇਰਾ ਕੈਸ਼ ਦਾ ਕੰਮ ਹੈ, ਮੈਂ ਉਹਦੀ ਦੁਕਾਨ 'ਤੇ ਹੀ ਮੈਂ ਕੈਸ਼ ਰੱਖ ਕੇ ਜਾਂਦਾ, ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ।
ਅੱਛਾ ਜੀ। ਕੋਈ CCTV ਕੈਮਰੇ ਵਗੈਰਾ 'ਚ ਆਇਆ ਕੁਛ?
CCTV 'ਤੇ ਕੈਮਰੇ DVR ਵੀ ਲੱਗੇ, ਦੋ ਹੀ ਕੈਮਰੇ ਤੋੜ ਗਏ ਬਾਹਰਲੇ।
ਅੱਛਾ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਹੋਈ ਇਹ ਘਟਨਾ ਇਹ?
ਇਹ ਆਹ ਵੀਰ ਦੱਸ ਰਿਹਾ ਵੀ 5 ਤੇ 5:30 ਦੇ ਵਿਚਾਲੇ ਵਿਚਾਲੇ ਹੋਈ ਆ ਜੀ।
ਤੇ ਹੁਣ ਕੀ ਮੰਗ ਕਰਦੇ?
ਵੈਸੇ ਬੰਦੇ ਫੜੇ ਜਾਣ, ਮੇਰਾ ਕੈਸ਼ ਮੈਨੂੰ ਮਿਲ ਜਾਵੇ ਜੀ, ਕਿਉਂਕਿ ਮੈਂ ਤਾਂ ਬਹੁਤ ਔਖਾ ਸਟੈਂਡ ਕੀਤਾ ਜੀ ਕੰਮ।
ਮੇਰਾ ਦਵਿੰਦਰ ਸਿੰਘ ਜੀ।
ਤੇ ਕੀ ਹੋਇਆ ਜਿਹੜਾ ਦੁਕਾਨ 'ਤੇ?
ਦੇਖੋ ਜੀ, ਅਸੀਂ ਰਾਤ ਚੰਗੀ ਤਰ੍ਹਾਂ ਲੋਕ ਚੈੱਕ ਕਰਕੇ ਜਾਂਦੇ ਹਾਂ ਜੀ। ਸਵੇਰੇ ਸਾਨੂੰ ਤਕਰੀਬਨ 5:20, 5:30 ਵਜੇ ਸਾਨੂੰ ਫੋਨ ਆਉਂਦਾ ਵੀ ਤੁਹਾਡਾ ਸ਼ਟਰ ਤੋੜਿਆ ਹੈ। ਅਸੀਂ ਜਦ ਗੱਡੀਆਂ ਚੱਕ ਕੇ ਆ ਗਏ ਅਤੇ ਦੇਖਿਆ ਵੀ ਸ਼ਟਰ ਤੋੜਿਆ ਹੈ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਤਕਰੀਬਨ ਜੀ ਸਾਡੇ ਕੋਲ 65-70 ਹਜ਼ਾਰ ਦਾ ਅਸੀਂ ਵਿੱਚ ਰੁਪਇਆ ਹੀ ਹੁੰਦਾ ਸਾਡੇ ਘਰ, ਇਸ ਤੋਂ ਵੱਧ ਨਹੀਂ ਹੈਗਾ। ਜੋ ਵੀ ਹੈਗਾ ਸੀ ਇਹੀ। ਬਾਕੀ ਜੋ ਸਾਡੇ ਡਾਕੂਮੈਂਟ ਸੀਗੇ, ਪਰਚੀਆਂ ਪੁਰਚੀਆਂ ਜਾਂ ਕੋਈ ਹੋਰ ਸੀਗਾ, ਉਹ ਸਾਰਾ ਕੁਛ ਨਾਲੇ ਲੈ ਗਏ।
ਅੱਛਾ ਜੀ, ਤੇ ਹੋਰ ਕੁਛ ਇਸ ਤੋਂ ਇਲਾਵਾ?
ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ।
ਤੇ ਤੁਹਾਡੇ ਕੋਲ CCTV 'ਚ ਆਇਆ ਕੁਛ?
ਹਾਂਜੀ, Swift ਗੱਡੀ ਖੜ੍ਹਦੀ ਹੈ, ਦੋ ਬੰਦੇ ਨਿਕਲਦੇ ਨੇ, ਰਾੜ ਪਾ ਕੇ ਸ਼ਟਰ ਚੱਕ ਲੈਂਦੇ ਨੇ।
ਕਿੰਨੇ ਕੁ ਵਜੇ ਦੀ ਘਟਨਾ ਸੀ?
5:15 ਵਜੇ ਦੀ, ਕੈਮਰਿਆਂ ਦੇ ਅਕੋਰਡਿੰਗ 5:15 ਵਜੇ।
ਇਸ ਸਵੇਰੇ ਤੜਕਸਾਰ ਇਹੋ ਜਿਹੇ ਕੰਮ ਹੋਣ ਲੱਗ ਗਏ ਤਾਂ ਕੀ ਸਮਝਦੇ ਹੋ?
ਦੇਖੋ ਜੀ, ਪਤਾ ਨਹੀਂ ਪ੍ਰਸ਼ਾਸਨ ਦੀ ਘਾਟ ਹੈ, ਕੀ ਹੈ ਕੀ ਨਹੀਂ।
ਬਹੁਤ ਅੱਜ ਰਾਤ ਸਵੇਰੇ ਸਵੇਰੇ ਅੱਜ ਮੈਂ ਘੱਟੋ ਘੱਟ ਦੋ ਤਿੰਨ ਵਾਰਦਾਤਾਂ ਮੈਂ ਦੇਖ ਲਈਆਂ ਵੀ ਹੋਈਆਂ ਨੇ। ਇੱਕ ਸਾਤੋਂ ਅੱਗੇ ਪੱਟਿਆ ਸ਼ਟਰ ਮੋਬਾਈਲਾਂ ਵਾਲੇ ਦਾ ਕਿਸੇ ਦਾ, ਇੱਕ ਲੇਡੀ ਰੋਡ ਦੇ ਪੁਲ ਤੋਂ ਪਾਰ ਪੱਟਿਆ ਹੈ। ਹਜੇ ਹੋਰ ਪਤਾ ਲੱਗੂਗਾ ਵੀ ਹੋਰ ਸ਼ਾਇਦ ਕਿੰਨੀਆਂ ਵਾਰਦਾਤਾਂ ਹੋਈਆਂ ਹੋਣ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਦੇਖੇ ਵੀ ਕੋਈ ਚੌਂਕੀਦਾਰ ਜਿਹੜੇ ਰੱਖੇ ਆ ਉਹਨਾਂ ਨੂੰ ਤਾੜਨ ਵੀ ਹਾਂ ਤੁਸੀਂ ਭਾਈ ਕਿੰਨੇ ਵਜੇ ਜਾਂਦੇ ਹੋ, ਕਿੰਨੇ ਵਜੇ ਨਹੀਂ ਜਾਂਦੇ। ਇਹ ਆਪਾਂ ਪੈਸੇ ਦਿੰਦੇ ਹਾਂ ਉਹਨਾਂ ਨੂੰ, ਮਹੀਨੇ ਬਾਅਦ ਦਿੰਦੇ ਹਾਂ। ਹੁਣ ਕੋਈ ਚੈੱਕ ਹੀ ਨਹੀਂ ਕਰਦਾ ਵੀ ਹਾਂ ਬੰਦਾ ਕਿੰਨੇ ਵਜੇ ਆਉਂਦਾ, ਕਿੰਨੇ ਵਜੇ ਜਾਂਦਾ।
ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਭੱਟੀ ਟੇਲਰ ਜੀ।
ਤੇ ਕੀ ਹੋਇਆ ਜਿਹੜਾ ਵਾਕਿਆ ਹੋਇਆ?
ਮੈਂ ਜੀ ਰੋਜ਼ ਦੀ ਤਰ੍ਹਾਂ ਮੈਂ ਜਦੋਂ ਸਵੇਰੇ ਆਇਆ 5 ਵਜੇ, ਮੈਂ ਦੁਕਾਨ ਖੋਲ੍ਹੀ ਆ ਕੇ, ਤੇ ਦੁਕਾਨ ਖੋਲ੍ਹ ਕੇ ਦੋ ਬੱਚੀਆਂ ਇੱਥੋਂ ਗਈਆਂ ਨੇ ਤੇ ਇੱਥੇ ਗੱਡੀ ਖੜੀ ਆ, ਮੇਰੀ ਨਿਗਾਹ ਪੈ ਗਈ ਆ ਗੱਡੀ ਨੂੰ। ਬੱਚੀਆਂ ਭੱਜੀਆਂ ਗਈਆਂ, ਮੈਨੂੰ ਕਹਿੰਦੇ ਅੰਕਲ ਚੋਰੀ ਹੋ ਰਹੀ ਆ, ਜਿਹੜੀ ਕਾਗਜ਼ ਚੁਗਣੇ ਵਾਲੀਆਂ ਹੁੰਦੀਆਂ ਨੇ। ਮੈਂ ਕਿਹਾ ਬੇਟਾ ਕੌਣ ਚੋਰੀ ਕਰ ਰਿਹਾ? ਮੈਂ ਕਿਹਾ ਕੋਈ ਇਹਨਾਂ ਦੇ ਨਾਲ ਦਾ ਹੀ ਹੋਣਾ ਆ। ਕਹਿੰਦੀ ਨਹੀਂ ਅੰਕਲ, ਮੂੰਹ ਤੇ ਰੁਮਾਲ ਬੰਨੇ ਹੋਏ, ਚੋਰੀ ਕਰਦੇ ਪਏ ਆ। ਉਹ ਕੁੜੀਆਂ ਇੱਧਰ ਨੂੰ ਚਲ ਗਈਆਂ, ਮੈਂ ਉੱਥੋਂ ਭੱਜਿਆ, ਜਦੋਂ ਦੇਖਿਆ ਮੈਂ ਕਿਹਾ ਵਾਕਈ ਵੀ ਸ਼ਟਰ ਚੱਕਿਆ ਹੋਇਆ ਐਨ ਕੇ ਸ਼ਰਮਾ। ਮੈਂ ਇੱਥੋਂ ਆ ਕੇ ਇਹਨਾਂ ਨੂੰ ਗਾਲ ਕੱਢੀ ਆ ਉੱਚੀ ਤਰ੍ਹਾਂ, ਮੈਂ ਖੜ ਜਾਓ ਤੁਹਾਡੀ ਭੈਣ। ਉਹਨਾਂ ਨੇ ਜਦੇ ਗੱਡੀ ਦੇ ਵਿੱਚ ਬਹਿ ਕੇ ਭੱਜ ਗਏ ਇੱਧਰ ਨੂੰ। ਉਹਦੇ ਬਾਅਦ 'ਚ ਅਸੀਂ ਇੱਥੇ ਖੜ੍ਹ ਕੇ ਫੋਨ ਲਾਉਂਦੇ ਰਹੇ, ਦੋ ਮੁੰਡੇ ਰੋਕੇ, ਉਹਨਾਂ ਨੂੰ ਮੈਂ ਕਿਹਾ ਵੀ ਫੋਨ ਕੱਢੋ, ਇਹਨਾਂ ਨੂੰ ਨੰਬਰ ਲਾਈਏ। ਮੇਰਾ ਫੋਨ ਦੁਕਾਨ 'ਚ ਰਹਿ ਗਿਆ ਸੀਗਾ। ਉਹਨਾਂ ਤੋਂ ਨੰਬਰ ਲਾ ਕੇ ਅਸੀਂ ਦੁਕਾਨ ਤੇ ਇਹਨਾਂ ਨੂੰ ਫੋਨ ਕਰਦੇ ਰਹੇ, ਇਹਨਾਂ ਨੇ ਨਹੀਂ ਚੱਕਿਆ। ਉੱਧਰੋਂ ਗੱਡੀ ਦੁਬਾਰਾ ਵਾਪਸ ਇੰਨੀ ਸਪੀਡ ਨਾਲ ਆਈ ਉਹ ਗੱਡੀ, ਉਹਦੇ ਵਿੱਚ ਚਾਰ ਬੰਦੇ ਨੇ, ਜਿਹੜਾ ਗੱਡੀ ਚਲਾ ਰਿਹਾ ਉਹਦੇ ਕੋਲ ਲਗਭਗ ਰਿਵਾਲਵਰ ਤਾਂ ਹੈਗਾ ਆ। ਉਹਨੇ ਇੰਨੀ ਸਪੀਡ ਨਾਲ ਗੱਡੀ ਕੱਢੀ ਆ, ਇੱਕ ਮੁੰਡਾ ਉੱਧਰ ਇੱਕ ਉੱਧਰ। ਮੈਂ ਉਹ ਉੱਥੇ ਥੜੀ ਦੇ ਉੱਤੇ ਚੜ੍ਹ ਕੇ ਜਾਨ ਬਚਾਈ ਆ। ਅਸੀਂ ਕੰਬਣ ਲੱਗ ਗਏ ਵੀ ਇਹਨਾਂ ਨੇ ਸਾਨੂੰ, ਜੇ ਅਸੀਂ ਇੱਥੇ ਖੜੇ ਹੁੰਦੇ ਤਾਂ ਅਸੀਂ ਸਾਡੇ ਤਿੰਨਾਂ ਤੇ ਗੱਡੀ ਚਾੜ੍ਹ ਦੇਣੀ ਸੀ ਉਹਨਾਂ ਨੇ।
ਜਿਵੇਂ ਹੁਣ ਇਲੈਕਸ਼ਨ ਦਾ ਦੌਰ ਹੈ, ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰ, ਮੈਂ ਤਾਂ ਇੱਕ ਗੱਲ ਕਹੂੰਗਾ, ਇਸ ਹਿਸਾਬ ਨਾਲ ਤਾਂ ਸਰਕਾਰ ਹੈ ਹੀ ਨਹੀਂ। ਜਦੋਂ ਦਿਨ ਦਿਹਾੜੇ 5:10 ਤੋਂ 20 ਮਿੰਟਾਂ ਦੇ ਵਿੱਚ ਵਿੱਚ ਦੋ ਚੋਰੀਆਂ ਹੋ ਗਈਆਂ, ਠੀਕ ਹੈ ਜੀ।
ਕਿੰਨੀਆਂ ਕੁ ਦੁਕਾਨਾਂ ਨੇ ਟੋਟਲ ਕਿੰਨੀਆਂ?
ਦੁਕਾਨਾਂ ਤਾਂ ਇੱਥੇ ਕਾਫੀ, ਦੋ ਦੁਕਾਨਾਂ ਤੇ ਤਾਂ ਲਗਭਗ ਪਤਾ ਹੀ ਆ ਵੀ ਇੱਥੋਂ ਇੱਕ ਮਨ ਵਾਲੇ ਦੇ, ਇੱਕ ਇਹਨਾਂ ਦੇ ਚੋਰੀ ਹੋ ਗਈ ਆ। ਤੇ ਮੁਲਾਜ਼ਮ ਵਿਚਾਰੇ ਐਵੇਂ ਕਹੀਏ, ਝੂਠ ਬੋਲੀਏ ਵੀ ਜਦੇ 15-20 ਮਿੰਟਾਂ ਦੇ ਵਿੱਚ ਵਿੱਚ ਸਵੇਰੇ ਸਵੇਰੇ ਹੁਣ ਉੱਠਦੇ ਨੇ, ਇੰਨਾ ਕੁ ਤਾਂ ਟਾਈਮ ਲੱਗ ਹੀ ਜਾਂਦਾ। 15-20 ਮਿੰਟਾਂ ਦੇ ਵਿੱਚ ਵਿੱਚ ਮੁਲਾਜ਼ਮ ਆ ਗਏ ਆ, ਗੱਡੀ ਵਾਲੇ, ਪੁਲਿਸ ਵਾਲੇ, ਇਹਨਾਂ ਨੇ ਵਿਚਾਰਿਆਂ ਨੇ ਆ ਕੇ ਆਪਣੀ ਕਾਰਵਾਈ ਜੋ ਵੀ ਆ ਕੀਤੀ ਹੈ ਇਹਨਾਂ ਨੇ, ਤੇ ਬਾਕੀ ਉਹ ਬੰਦੇ ਨਿਕਲ ਗਏ ਸੀਗੇ ਜਦੇ।
ਤੇ ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਇਹ ਵਿਚਾਰੇ ਨੇ ਪਹਿਲਾਂ ਤਾਂ ਬਹੁਤ ਗਰੀਬੀ ਦੇਖੀ ਆ ਨੇ, ਵਿਚਾਰੇ ਨੇ ਬਹੁਤ ਔਖਾ ਕੰਮ ਸੈੱਟ ਕੀਤਾ, ਹੁਣੇ ਸੈੱਟ ਕੀਤਾ ਆ। ਇਹਦਾ ਪਹਿਲਾਂ ਵਿਚਾਰੇ ਦਾ ਰੈਡੀਮੇਡ ਦਾ ਕੰਮ ਕੁਛ ਨਹੀਂ ਸੀਗਾ। ਇਹ ਤਾਂ ਵਿਚਾਰੇ ਨੇ ਹੁਣ ਲੋਕਾਂ ਦੇ ਰੁਪਈਏ ਇੱਥੇ ਰੱਖ ਕੇ ਗਿਆ ਸੀਗਾ, ਜਿਹੜੇ ਹਿਸਾਬ ਨਾਲ ਮੈਂ ਦੇਖਿਆ, ਸੱਚਾਈ ਇੱਥੋਂ ਨਜ਼ਰ ਆਉਂਦੀ ਹੈ ਵੀ ਜਦੋਂ ਇਹ ਬੰਦੇ ਨੂੰ ਮੈਂ ਘਰ ਦੱਸਿਆ, ਇਹ ਚੀਕਾਂ ਮਾਰਨ ਲੱਗ ਗਿਆ। ਤੇ ਜਦੋਂ ਇਹ ਇੱਥੇ ਆਇਆ, ਇੱਥੇ ਆਉਂਦੇ ਨੇ ਪਹਿਲਾਂ ਹੀ ਦਰਾਜ ਕੱਢਿਆ, ਦਰਾਜ ਕੱਢ ਕੇ ਮੈਨੇ ਮੱਥੇ ਤੇ ਦੋ ਹੱਥੜ ਮਾਰੀ ਆ ਵੀ ਮੈਂ ਮਰ ਗਿਆ, ਮੈਂ ਲੁੱਟਿਆ ਗਿਆ। ਔਰ ਇਹ ਇਹੀ ਗੱਲ ਕਹਿ ਰਿਹਾ ਵੀ ਮੇਰਾ 8 ਤੋਂ 10 ਲੱਖ ਰੁਪਈਆ ਚੋਰੀ ਕਰਕੇ ਲੈ ਗਿਆ। ਮੇਰੇ ਹਿਸਾਬ ਨਾਲ ਵੀ ਜੇ ਮੈਂ ਉੱਥੋਂ ਆਵਾਜ਼ ਨਾ ਮਾਰਦਾ, ਉਹ ਅੰਦਰੋਂ ਮੋਬਾਈਲ ਵੀ ਲੈ ਕੇ ਜਾਂਦੇ, ਉਹ ਅੰਦਰੋਂ ਮੋਬਾਈਲ ਵੀ ਲੈ ਕੇ ਜਾਂਦੇ।